ਅੱਜ ਬਾਬਾ ਲਖਵੀਰ ਸਿੰਘ ਜੀ ਵੱਲੋਂ ਨਿਹੰਗ ਸਿੰਘ ਅਤੇ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ DIG ਜਲੰਧਰ ਰੇਂਜ ਦੇ ਦਫ਼ਤਰ ਦਾ ਕੀਤਾ ਗਿਆ ਘਿਰਾਓ ਅਤੇ ਪਰਮਜੀਤ ਸਿੰਘ ਭੁੱਲਰ ਦੇ ਖਿਲਾਫ ਸ਼ਿਕਾਇਤ ਦੇ ਕੇ ਤੁਰੰਤ ਕਾਰਵਾਈ ਕਰਕੇ ਗ੍ਰਿਫਤਾਰੀ ਦੀ ਕੀਤੀ ਗਈ ਮੰਗ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਬਾਬਾ ਲਖਵੀਰ ਸਿੰਘ ਜੀ ਨੂੰ ਪਰਮਜੀਤ ਸਿੰਘ ਭੁੱਲਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਦਿੱਤਾ ਗਿਆ ਆਸ਼ਵਾਸਨ।
ਸਾਰੇ ਜਣੇ ਇਕੱਠੀ ਇੱਕ ਵਾਰ ਇੰਟਰਵਿਊ ਲੈ।
ਹਾਂਜੀ ਹਾਂਜੀ, ਬੋਲੋ ਬੋਲੋ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਇੱਕ ਜਥੇਬੰਦੀ ਵੱਲੋਂ ਨੇਗਾ।
ਤੁਸੀਂ ਆਪਣਾ ਨਾਮ ਪੂਰਾ ਦੱਸ ਦਿਓ ਬਾਬਾ ਜੀ।
ਬਾਬਾ ਲਖਵੀਰ ਸਿੰਘ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ। ਸੋ ਬਾਈ, ਜਿਸ ਤਰ੍ਹਾਂ ਪਰਮਜੀਤ ਭੁੱਲਾ ਨਾਂ ਦਾ ਗੈਂਗਸਟਰ ਆ ਟਾਂਡੇ ਤੋਂ, ਸੋ ਉਹ ਜਿਹੜਾ ਵਿਅਕਤੀ, ਪ੍ਰਸ਼ਾਸਨ ਤੇ ਉਸ ਬੰਦੇ ਦਾ ਇੰਨਾ ਜ਼ਿਆਦਾ ਦਬਾਅ ਆ ਕਿ ਪ੍ਰਸ਼ਾਸਨ ਉਹਦੇ ਖਿਲਾਫ ਕੋਈ ਕਾਰਵਾਈ ਕਰਨ ਨੂੰ ਨਹੀਂ ਤਿਆਰ। ਉਹ ਬੰਦਾ ਕਈ ਕੇਸਾਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਆ। ਅਠਾਰਾਂ ਅਠਾਰਾਂ, ਉੱਨੀ ਉੱਨੀ ਸਾਲ ਦੇ ਉੱਤੇ, ਪੰਜ ਪੰਜ, ਚਾਰ ਚਾਰ ਸਾਲ ਪੁਰਾਣੇ ਪਰਚੇ ਆ ਉੱਤੇ, ਜਿਹਨਾਂ 'ਚ ਪੁਲਿਸ ਉਹਨੂੰ ਅਰੈਸਟ ਵੀ ਨਹੀਂ ਕਰ ਸਕਦੀ। ਤੇ ਟਾਂਡੇ ਥਾਣੇ 'ਚ ਰੋਜ਼ ਉਹ ਪਾ- ਰੋਜ਼ ਦਸੂਹਾ ਥਾਣਾ, ਟਾਂਡਾ ਥਾਣਾ, ਜਿੱਥੇ ਉਹ ਧਰਨਾ ਲਾ ਕੇ ਰੋਜ਼ ਬੈਠਾ ਰਹਿੰਦਾ ਦਰੀ ਵਿਛਾ ਕੇ। ਪੁਲਿਸ ਬੇਵੱਸ ਆ। ਅਸੀਂ ਕਹਿੰਦੇ ਵੀ ਜੇ ਭਾਈ ਤੁਹਾਡੇ ਕੋਲੋਂ ਨਹੀਂ ਹੁੰਦਾ, ਸਾਨੂੰ ਦੱਸ ਲਵੋ, ਅਸੀਂ ਤੁਹਾਡੀ ਮਦਦ ਕਰਦੇ ਹਾਂ। ਜਿੱਦਾਂ ਦੀ ਮਦਦ ਚਾਹੁੰਦੇ, ਅਸੀਂ ਤੁਹਾਡੀ ਮਦਦ ਕਰਦੇ ਹਾਂ। ਦੇਖੋ, ਸਾਡੇ ਨਾਲ ਅਸੀਂ ਇਕੱਲੀ ਸਿੱਖ ਜਥੇਬੰਦੀਆਂ ਨਹੀਂ, ਸਾਡਾ ਸਮੁੱਚੀ ਕਾਇਨਾਤ ਦੇ ਨਾਲ ਸਾਡਾ ਪਿਆਰ ਆ। ਜਿੰਨੀਆਂ ਜਥੇਬੰਦੀਆਂ, ਦੇਖੋ, ਮੁਸਲਮਾਨ ਸਮਾਜ ਦੇ ਸਾਡੇ ਵੀਰ ਮੇਰੇ ਨਾਲ ਆ, ਠੀਕ ਆ, ਇਹ ਪੰਜਾਬ ਪ੍ਰਧਾਨ ਆ। ਹਿੰਦੂ ਸਮਾਜ ਦੇ ਵਿੱਚੋਂ ਸਾਰੇ ਪੰਜ ਸੱਤ ਜਥੇਬੰਦੀਆਂ, ਜਿਹੜਾ ਸਾਰਿਆਂ ਦਾ ਆਪਣਾ ਪ੍ਰੇਮ ਆ, ਜਿਹੜਾ ਰਵਿਦਾਸੀਆ ਭਾਈਚਾਰਾ ਜਾਂ ਭਗਵਾਨ ਵਾਲਮੀਕ ਭਾਈਚਾਰਾ, ਇਹਦਾ ਇਹਦਾ ਜਿੰਨਾ ਟੋਟਲੀ ਸਮਾਜ ਹੀ ਸਾ- ਸਾ- ਸਾਰੇ ਨਾਲ ਹੀ ਆਪਣਾ ਪਿਆਰ ਆ, ਠੀਕ ਆ ਨਾ? ਤੇ ਸਿੱਖ ਜਥੇਬੰਦੀਆਂ ਜਿੰਨੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਾ- ਸਾਰਿਆਂ ਨਾਲ ਆਪਣਾ ਪ੍ਰੇਮ ਆ। ਸੋ ਸਾਰੇ ਜਥੇਬੰਦੀਆਂ ਨੇ ਇਹ ਇਕੱਤਰ ਹੋ ਕੇ, ਇਹ ਜਲੰਧਰ ਦੀਆਂ ਜਥੇਬੰਦੀਆਂ ਨੇ ਜਿਹੜੀ ਕਾਲ ਦਿੱਤੀ ਆ, ਡੀਆਈ ਸਾਹਿਬ ਐਸੇ ਪ੍ਰੋਗਰਾਮ ਸੀ ਪੀਏਪੀ ਚੌਂਕ ਬੰਦ ਕਰਨ ਦਾ।
ਜੀ ਜੀ।
ਵੀ ਜਿੰਨੀ ਦੇਰ ਪੀਏਪੀ ਚੌਂਕ ਬੰਦ ਕਰਕੇ ਜਿੰਨੀ ਦੇਰ ਤੱਕ ਉਸ ਅਖੌਤੀ ਆਗੂ ਨੂੰ ਮਤਲਬ ਅਰੈਸਟ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਇਹ ਧਰਨਾ ਜਾਰੀ ਰਹੂਗਾ। ਸੋ ਡੀਆਈ ਸਾਹਿਬ ਦੇ ਆਸ਼ਵਾਸਨ ਕਰਕੇ ਆਪਾਂ ਤਾਂ ਬੰਦ ਕਰ ਦਿੱਤਾ ਵੀ ਚਲੋ ਵੀ ਇਹ ਕਹਿੰਦੇ ਸਾਨੂੰ ਇੱਕ ਵਾਰੀ ਮੌਕਾ ਦੇ ਦੇਵੋ, ਵੀ ਸਾਨੂੰ ਪੰਜ ਸੱਤ ਦਿਨ ਦਾ ਮੌਕਾ ਦੇ ਦੇਵੋ, ਇੱਕ ਵਾਰੀ ਮੈਂ ਨਵਾਂ ਆਇਆ, ਮੈਂ ਕੁਝ ਕਰਕੇ ਦੱਸੂਗਾ। ਚਲੋ ਡੀਆਈ ਸਾਹਿਬ ਨਾਲ ਪਹਿਲਾਂ ਅਸੀਂ ਵਿਚਰੇ ਵੀ ਆ, ਵਧੀਆ ਇਨਸਾਨ ਆ, ਇਹ ਕਿਹਾ ਚਲੋ ਇੱਕ ਵਾਰੀ ਇਹਨੇ ਮੌਕਾ ਦੇ ਦੇਈਏ। ਪ੍ਰਸ਼ਾਸਨ ਦੇ ਵਿੱਚ ਜੇ ਆਪਾਂ ਗੱਲ ਕਰੀਏ, ਸਾਡੇ ਐਸਐਚਓ ਸਾਹਿਬ, ਡਿਪਟੀ ਸਾਹਿਬ ਜਾਂ ਐਸਐਸਪੀ ਹੁਸ਼ਿਆਰਪੁਰ, ਪ੍ਰਸ਼ਾਸਨ ਕੋਈ ਨਹੀਂ ਮਾੜਾ ਪ੍ਰਸ਼ਾਸਨ ਵਧੀਆ, ਪਰ ਪ੍ਰਸ਼ਾਸਨ ਬੇਵੱਸ ਆ।
ਜੀ।
ਬੇਵੱਸ ਕਿਉਂ ਆ? ਉਹ ਕਹਿੰਦੇ ਜੀ ਕਿਸ- ਉਹ ਕਹਿੰਦਾ ਵੀ ਕਿਸਾਨ ਯੂਨੀਅਨਾਂ ਜਿੰਨੀਆਂ ਬੱਤੀ ਦਿੱਤੀ, ਸਾਰੀਆਂ ਮੇਰੇ ਅੰਡਰ ਚੱਲਦੀਆਂ। ਮੈਂ ਚਾਹਾਂ ਤਾਂ ਇੱਥੇ ਟਾਂਡੇ ਦੇ ਵਿੱਚ ਜਿੱਦਾਂ ਦਿੱਲੀ ਧਰਨਾ ਲੱਗਾ, ਉਦਾਂ ਧਰਨਾ ਲਗਾ ਸਕਦਾ। ਇਸ ਕਰਕੇ ਪ੍ਰਸ਼ਾਸਨ ਉਤੋਂ ਬੇਵੱਸ ਆ ਤੇ ਪਤਾ ਨਹੀਂ ਕਿੰਨੀ ਕੁ ਉਹਦੀ ਗੱਲਬਾਤ ਹੈ।
ਪਰ ਨਹੀਂ, ਦਿੱਕਤ ਕੀ ਹੈ ਕਿ ਤੁਹਾਡੇ ਨਾਲ ਕੋਈ ਮਿਸਬੀਹੇਵ ਹੋਇਆ ਜਾਂ ਕੋਈ ਪਰਚਾ ਦਰਜ ਕਰਵਾਇਆ?
ਦਿੱਕਤ- ਹਾਂਜੀ। ਉਸ-
ਪੂਰਾ ਮਾਮਲਾ ਕੀ ਹੈ ਉਹਨਾਂ ਦੇ ਨਾਲ ਤੁਹਾਡਾ?
ਉਸ ਬੰਦੇ ਨੇ ਜਿਸ ਤਰ੍ਹਾਂ ਕਿਸੇ ਬੰਦੇ ਦੇ ਉਹ ਦਰਖਾਸਤ ਕਿਸੇ ਹੋਰ ਦੇ ਖਿਲਾਫ ਸੀ, ਟਾਂਡੇ ਥਾਣੇ ਜਦੋਂ ਉਹਨੇ ਦਰਖਾਸਤ ਦਿੱਤੀ, ਉਹਨੇ ਮੁਨਸ਼ੀ ਤੋਂ ਦਰਖਾਸਤ ਲੈ ਕੇ ਉਸ ਬੰਦੇ ਦਾ ਨਾਂ ਕੱਟ ਕੇ ਉੱਤੇ ਮੇਰਾ ਨਾਂ ਲਿਖ ਦਿੱਤਾ ਲਖਵੀਰ ਸਿੰਘ।
ਹੂੰ।
ਤੇ ਉੱਥੇ ਜਦੋਂ ਪੱਤਰਕਾਰ ਤੁਹਾਡੇ ਬਿਆਨ ਲੈਣ ਗਏ, ਉਹਨੇ ਕਹਿਤਾ ਜੀ ਇੱਥੇ ਇੱਕ ਇਹ ਮਤਲਬ ਮੇਰਾ ਨਾਂ ਨਹੀਂ ਲਿਆ, ਉਹਨੇ ਗੁੰਡਾ ਬਦਮਾਸ਼ ਕਰਕੇ ਉਹਨੇ ਮੈਨੂੰ ਸੰਬੋਧਨ ਕੀਤਾ।
ਗਲਤ ਸ਼ਬਦਾਵਲੀ, ਗਲਤ ਸ਼ਬਦਾਵਲੀ ਇਸਤੇਮਾਲ।
ਜੀ।
ਸੋ ਉਹ ਗੁੰਡਾ ਬਦਮਾਸ਼ ਕਹਿਣ ਦੇ ਵਿੱਚ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਦੋ ਤਿੰਨ ਸੌ ਮਤਲਬ ਵੀਹ ਕੁ ਜਥੇਬੰਦੀਆਂ ਦੋ ਤਿੰਨ ਸੌ ਆਪਣੇ ਵਿਅਕਤੀ ਇਕੱਠੇ ਹੋ ਕੇ ਟਾਂਡੇ ਥਾਣੇ ਜਾ ਕੇ ਇਹਨੇ ਉਹਦਾ ਧਰਨਾ ਚੁਕਾਇਆ। ਉੱਥੋਂ ਧਰਨਾ ਚੱਕ ਕੇ ਜਦੋਂ ਦੇਖਿਆ ਵੀ ਇੰਨੀ ਦੁਨੀਆ ਆ ਗਈ, ਧਰਨਾ ਚੱਕ ਕੇ ਦੌੜ ਗਿਆ। ਮੁੜ ਕੇ ਇਹ ਲੱਗੇ ਸੀ ਉੱਥੇ ਟਾਂਡੇ ਥਾਣੇ ਟਾਂਡਾ ਬੰਦ ਕਰਨ ਮੇਨ ਹਾਈਵੇ। ਐਸਪੀ ਸਾਹਿਬ ਨੇ ਬਾਈਆ ਸਾਹਿਬ ਨੂੰ ਵਿਸ਼ਵਾਸਨ ਦਵਾਇਆ, ਡਿਪਟੀ ਸਾਹਿਬ ਐਸਐਚਓ ਨੇ ਵੀ ਤੁਸੀਂ ਬੰਦ ਨਾ ਕਰੋ, ਅਸੀਂ ਪੰਜ ਚਾਰ ਦਿਨ 'ਚ ਕਾਰਵਾਈ ਕਰ ਦੇਣੀ ਹੈ।
ਜੀ।
ਅੱਜ ਪੰਜ ਛੇ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਸੀ ਹੋਈ। ਤੇ ਸੋ ਜਿਹੜੇ ਜਲੰਧਰ ਦੀਆਂ ਸੰਗਤਾਂ ਜਿਹੜੇ ਸਾਡੇ ਪਿਆਰ ਵਾਲੇ ਆ, ਇਹਨਾਂ ਨੇ ਇੱਥੋਂ ਪੀਏਪੀ ਚੌਂਕ ਬੰਦ ਕਰਨ ਦੀ ਜਿਹੜੀ ਆ ਇਹਨੇ ਕਹਿਤਾ ਸੀ ਪੀਏਪੀ ਚੌਂਕ ਜਿਹੜਾ ਬੰਦ ਕਰ ਦੇਣਾ ਟੋਟਲ, ਜਿੰਨੀ ਦੇਰ ਤੱਕ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਂਦਾ।
ਬਾਬਾ ਜੀ, ਇਹ ਵੀ ਪਤਾ ਲੱਗਾ ਕਿ ਉਹ ਜਿਹੜਾ ਰੇਤ ਮਾਫੀਆ ਵੀ ਹੈ, ਜਿਹੜੇ ਕਹਿੰਦੇ ਸੌ ਸੌ ਟਰੱਕ ਜਿਹੜੇ ਰੇਤ ਦੇ ਭਰੇ
ਬਿਲ ਡੇਢ
ਕਾਰੋਬਾਰ ਕੀ ਹੈ ਉਹਨਾਂ ਦਾ?
ਜਾਂਦੇ ਆ,
ਕਾਰੋਬਾਰ ਕੀ ਹੈ?
ਸੌ ਕੀ ਡੇਢ ਡੇਢ ਸੌ ਟਰੱਕ ਰੇਤ ਦਾ।
ਜਿਹੜੇ ਰੋਜ਼ ਦੇ ਕਹਿੰਦੇ ਲੈ, ਪਰ ਕਿਤੇ ਨਾ ਕਿਤੇ ਪੁ- ਜਿਹੜਾ ਪ੍ਰਸ਼ਾਸਨ ਦਾ ਸ਼ੈਲਟਰ ਹੋਊਗਾ ਤਾਂ ਹੀ ਇਹ ਬੰਦਾ ਕਰ ਰਿਹਾ ਜੀ।
ਮਰ ਦੇਖੋ ਨਹੀਂ, ਪ੍ਰਸ਼ਾਸਨ ਦਾ ਸ਼ੈਲਟਰ ਇਹ, ਪ੍ਰਸ਼ਾਸਨ ਡਰਦਾ।
ਜੀ।
ਦੇਖੋ ਜਿਹੜੀ ਸਾਡੀ ਟਾਂਡੇ ਦੀ ਪੁਲਿਸ ਆ ਭਲੀ ਮਾਨਸ ਆ, ਉਹ ਡਰਦੇ ਆ।
ਹੂੰ ਹੂੰ।
ਉਹ ਕਹਿੰਦੇ ਯਾਰ ਇਹ ਇਹ ਕਿਤੇ ਦਿੱਲੀ ਲੈਵਲ ਦਾ ਇੱਥੇ ਧਰਨਾ ਨਾ ਲਗਾ ਦੇਵੇ।
ਪਰ ਬਿਨਾਂ ਕਿਸੇ ਰਾਜਨੀਤਿਕ ਪ੍ਰੈਸ਼ਰ ਤੋਂ ਜਾਂ ਕਿਸੇ ਤੋਂ, ਕਿਸੇ ਦੀ ਹਿੰਮਤ ਕਿੱਦਾਂ ਹੋ ਸਕਦੀ ਇੱਦਾਂ ਕਰਨ ਦੀ?
ਦੇਖੋ ਜੀ ਮਹਾਰਾਜ ਜੀ, ਜਿਹੜੇ ਐਮਐਲਏ ਆ ਸਾਡੇ ਵਿਚਾਰੇ ਦੋਨੇ, ਟਾਂਡੇ ਵਾਲਾ ਦਸੂਹੇ ਵਾਲਾ, ਐਮਐਲਏ ਨੂੰ ਤਾਂ ਸ਼ਰੇਆਮ ਗਾਲਾਂ ਕੱਢਣ ਆ। ਐਮਐਲਏ ਸਾਡੇ ਜਿਹੜੇ ਭਲੇ ਮਾਨਸ ਉਹਦੇ ਅੱਗੇ ਬੋਲਣ ਨੂੰ ਤਿਆਰ ਨਹੀਂ। ਐਮਐਲਏ ਤੇ ਵੀ ਇੰਨਾ ਪ੍ਰਭਾਵ ਆ। ਦਸੂਹੇ ਥਾਣੇ ਦੇ ਵਿੱਚ ਐਮਐਲਏ ਸਾਹਿਬ ਦੇ ਫਾਦਰ ਸਾਹਿਬ ਨੇ ਗਾਲਾਂ ਕੱਢੀਆਂ, ਐਮਐਲਏ ਨੂੰ ਥਾਣੇ ਦੇ ਵਿੱਚ ਗਾਲਾਂ ਕੱਢੀਆਂ।
ਅੱਛਾ ਜੀ।
ਤੇ ਉਹਨਾਂ ਨੇ ਵਿਚਾਰਿਆਂ ਨੇ ਕੁਛ ਨਹੀਂ ਕੀ ਕਹਿਣਾ ਸੀਗਾ, ਕੋਈ ਬਸ ਠੀਕ ਠਾਕ ਆ, ਜੋ
ਹੂੰ।
ਤੇ ਫਿਰ ਕਿਸ ਕਿਸ ਬਲਬੂਤੇ ਤੇ ਫਿਰ ਇਹ ਆਪਣਾ ਸਾਰਾ ਕੁਛ ਇਹ ਕਿਸਾਨ ਜਥੇਬੰਦੀ ਕਰਕੇ?
ਭਲੇ ਮਾਨਸ ਬੰਦੇ ਆ। ਦੇਖੋ ਇਹ ਕਿਸਾਨ ਯੂਨੀਅਨ ਦੇ ਉੱਤੇ ਮੈਂ ਹੁਣ ਵੀ ਇਹ ਗੱਲ ਕਹਿਣਾ, ਜਿਹੜੇ ਦੇਖੋ ਆ ਸਾਡੇ ਟਾਂਡੇ ਤੋਂ ਜਿਹੜੇ ਆਪਣੇ
ਸੰਯੁਕਤ ਕਿਸਾਨ ਮੋਰਚਾ।
ਸੰਯੁਕਤ ਕਿਸਾਨ ਮੋਰਚੇ ਦੇ ਸਾਡੇ ਲੰਬੜਦਾਰ ਬਿੱਲੂ ਹੁਣੀ ਹੈਗੇ ਆ, ਠੀਕ ਆ ਨਾ, ਬਲਵਿੰਦਰ ਸਿੰਘ ਮੱਲੀ ਨੰਗਲ ਹੁਣੀ ਹੈਗੇ ਆ, ਇਧਰੋਂ ਕਸ਼ਮੀਰ ਸਿੰਘ ਹੁਣੀ ਹੈਗੇ ਆ, ਜੰਗਵੀਰ ਸਿੰਘ ਹੁਣੀ ਸਾਡੇ ਟਾਂਡੇ ਤੋਂ ਜੰਗਵੀਰ ਸਿੰਘ ਚੌਹਾਨ।
ਜੰਗ ਜੰਗ ਜੰਗਵੀਰ
ਜੀ।
ਦੇਖੋ ਉਸ ਬੰਦੇ ਦਾ ਵਕਾਰ ਵਧੀਆ ਤਾਂ ਅਸੀਂ ਵੀ ਕਹਿੰਦੇ ਵਧੀਆ। ਜੇ ਉਹ ਬੰਦਾ ਇੱਦਾਂ ਲੋਕਾਂ ਦੇ ਕੋਲੋਂ ਧਰਨੇ ਧਰਨੇ ਲਾ ਲਾ ਕੇ ਪੈਸੇ ਲੈਂਦਾ ਹੋਵੇ ਤੇ ਅਸੀਂ ਉਹਦੇ ਖਿਲਾਫ ਵੀ ਧਰਨਾ ਲਾਈਏ ਵੀ ਉਹ ਮਾੜਾ ਆ। ਹੋਰ ਨਹੀਂ, ਅਸੀਂ ਇਹ ਇੱਕ ਬਲਾਕ ਲੈਵਲ ਦਾ ਪ੍ਰਧਾਨ ਆ, ਆਹ ਦੇਖੋ ਪੰਜਾਬ ਲੈਵਲ ਦੇ ਪ੍ਰਧਾਨ ਮਗਰ ਖੜੇ ਆ, ਅਸੀਂ ਇਹਨਾਂ ਤੇ ਕੋਈ ਨਹੀਂ ਐਲੀਗੇਸ਼ਨ ਲਾਉਣੇ। ਜੇ ਇਹਨਾਂ ਦੀ ਛਵੀ ਵਧੀਆ ਆ ਤਾਂ ਅਸੀਂ ਇਹਨਾਂ ਨੂੰ ਵਧੀਆ ਕਹਿੰਦੇ ਆ। ਅਸੀਂ ਤਾਂ ਦੇਖੋ ਜਿਹੜੇ ਇਹਨਾਂ ਦਾ ਪੰਜਾਬ ਪ੍ਰਧਾਨ ਆ, ਕੀ ਉਹਦਾ ਕੀ ਨਾਂ, ਪੰਧੇਰ, ਪੰਧੇਰ ਸਾਹਿਬ ਨੂੰ ਵੀ ਇਹ ਕਹਿੰਦੇ ਆ ਵੀ ਦੇਖੋ ਇਹ ਸੱਠ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋਏ ਆ ਤੇ ਦੇਖੋ ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਇਹਨੂੰ ਪਾਰਟੀ ਦੇ ਵਿੱਚੋਂ ਕੱਢੋ। ਇਸ ਬੰਦੇ ਦਾ ਵਕਾਰ ਦੇਖੋ ਵਕਾਰ ਕੀ ਆ। ਤੁਹਾਡੀ ਪਾਰਟੀ 'ਚ ਆਉਣ ਤੋਂ ਪਹਿਲਾਂ ਅਠਾਰਾਂ ਪਰਚੇ ਲੁੱਟਾਂ ਖੋਹਾਂ ਦੇ, ਦੂਜਿਆਂ ਚੋਰੀਆਂ ਦੇ, ਆ ਦੂਜੇ ਆ ਜਿਹੜੇ ਹੁੰਦੇ ਆ ਮੰਦਰ ਤੋੜਨ ਦੇ, ਮੰਦਰਾਂ ਤੇ ਕਬਜ਼ੇ ਕਰਦੇ, ਮੰਦਰ ਤੋੜਨ ਦਾ ਵੀ ਇਸ ਬੰਦੇ ਤੇ ਪਰਚਾ ਹੈ। ਦੇਖੋ ਲੋਕੀ ਮੰਦਰਾਂ, ਗੁਰੂ ਘਰਾਂ, ਮਸਜਿਦਾਂ ਨੂੰ ਦਾਨ ਕਰਦੇ ਆ, ਇਹ ਬੰਦਾ ਉਹਨਾਂ ਚੀਜ਼ਾਂ ਤੇ ਵੀ ਕਬਜ਼ੇ ਕਰਦਾ ਹੈ। ਤੇ ਤੁਸੀਂ ਆਪ ਦੇਖੋ ਇਸ ਬੰਦੇ ਦਾ ਕੀ ਵਿਕਾਰ ਹੋਊਗਾ।
ਤੁਸੀਂ ਇੱਕ ਐਫ I R ਦੀ
ਕੀ ਨਾਮ ਹੈ ਉਸ ਆਗੂ ਦਾ ਔਰ ਕਿਹੜੀ ਅ, ਕਿਸਾਨ ਜਥੇਬੰਦੀ ਦੇ ਨਾਲ?
ਪਰਮਜੀਤ ਭੁੱਲਾ ਉਹਦਾ ਨਾਂ ਆ ਤੇ ਪੰਧੇਰ ਸਾਹਿਬ ਦੀ ਜਥੇਬੰਦੀ ਦਾ ਇਹ ਹੈਗਾ ਆ ਪ੍ਰਧਾਨ।
ਹੂੰ ਹੂੰ ਹੂੰ
ਤੇ ਪੰਧੇਰ ਸਾਹਿਬ ਨੂੰ ਬਰਾਏ ਮਿਹਰਬਾਨੀ ਕਹਿੰਦੇ ਆ, ਪੁੰਨੂ ਪੰਧੇਰ ਜੀ, ਦੇਖੋ ਸੱਠ ਜਥੇਬੰਦੀਆਂ ਸਾਰਾ ਤੁਹਾਡਾ ਸਤਿਕਾਰ ਕਰਦੇ ਆ ਅਸੀਂ, ਜਿਸ ਤਰ੍ਹਾਂ ਬਾਕੀ ਯੂਨੀਅਨ ਦਾ ਸਤਿਕਾਰ ਕਰਦੇ, ਅਸੀਂ ਤੁਹਾਡੇ ਨਾਲ ਦਿੱਲੀ ਜਾ ਕੇ ਮੋਰਚਾ ਲਾਇਆ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ। ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਤੁਹਾਡੇ ਖਿਲਾਫ ਹੋਈਏ। ਸੋ ਬਰਾਏ ਮਿਹਰਬਾਨੀ ਹੱਥ ਜੋੜ ਕੇ ਕਹਿੰਦੇ ਆ ਵੀ ਇਸ ਬੰਦੇ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਵੋ, ਤਾਂ ਕਿ ਤੁਹਾਡਾ ਵਿਸ਼ਵਾਸ ਜਿਹੜਾ ਲੋਕਾਂ ਨੇ ਤੁਹਾਡਾ ਵਿਸ਼ਵਾਸ ਬਣਿਆ ਰਵੇ, ਇਹ ਸੰਗਤ ਤੁਹਾਡੇ ਨਾਲ ਜੁੜੀ ਰਵੇ। ਇਹ ਨਾ ਹੋਵੇ ਵੀ ਮਤਲਬ ਇਹ ਸੰਗਤਾਂ ਦਾ ਗੁੱਸਾ ਇੰਨਾ ਫੈਲ ਜਾਵੇ ਕਿ ਦੇਖੋ ਉਹ ਦੇਖੋ ਬਾਹਰ ਤੁਸੀਂ ਸਾਰੇ ਧਰਮਾਂ ਦੇ ਲੋਕ, ਇਕੱਲੇ ਆਗੂ ਨਹੀਂ, ਬਾਹਰ ਜਾ ਕੇ ਦੇਖੋ ਕਿੰਨੀ ਦੁਨੀਆ ਖੜੀ ਆ। ਇਸੇ ਲਈ ਖੜੀ ਆ ਵੀ ਬੰਦ ਕਰਨਾ ਸੀ ਅੱਜ ਤੇ ਅਸੀਂ ਬੰਦ ਨਹੀਂ ਕੀਤਾ। ਤੇ ਸੋ ਇਹਨੂੰ ਪਾਰਟੀ ਦੇ ਵਿੱਚੋਂ ਕੱਢੋ ਤੇ ਤਾਂ ਕਿ ਤੁਹਾਡਾ ਵੀ ਲੋਕਾਂ 'ਚ ਪ੍ਰੇਮ ਪਿਆਰ ਰਵੇ। ਇਹਨਾਂ ਲੋਕਾਂ ਨੇ ਗਾਂਹ।
ਨਿਹੰਗ ਸਿੰਘ ਜਥੇਬੰਦੀਆਂ ਡੀਆਈਜੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਸੀ, ਇਹ ਕੀ ਮਾਮਲਾ ਕੀ ਹੈ?
ਇਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਟਾਂਡੇ ਦੇ ਵਿੱਚ ਪਿੰਡ ਪੈਂਦਾ, ਉੱਥੇ ਪਰਮਜੀਤ ਸਿੰਘ ਭੁੱਲਾ ਨਾਂ ਦਾ ਵਿਅਕਤੀ ਆ, ਜਿਹੜਾ ਕਿ ਇਹਨਾਂ ਦੇ ਦੱਸਣ ਮੁਤਾਬਕ ਕਿ ਉਹ ਨਜਾਇਜ਼ ਕਬਜ਼ੇ ਕਰਦਾ ਅਤੇ ਨਜਾਇਜ਼ ਧਰਨੇ ਲਗਾਉਣ ਦਾ ਆਦੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਬਾਬਾ ਲਖਵੀਰ ਸਿੰਘ ਨਿਹੰਗ ਮੁਖੀ ਜਿਹੜੇ ਨੇ ਜਥੇਬੰਦੀ ਦੇ ਨਾਲ ਤੇ ਹੋਰ ਕਾਫੀ ਜਿਹੜੇ ਆ ਨਿਹੰਗ ਜਥੇਬੰਦੀਆਂ ਜਿਹੜੀਆਂ ਅ, ਅੱਜ ਮਾਨਯੋਗ ਡੀਆਈ ਸਾਹਿਬ ਦੇ ਪੇਸ਼ ਹੋਣ ਲਈ ਆਈਆਂ ਸੀ ਤੇ ਉਹਨਾਂ ਨੇ ਕਾਫੀ ਤ- ਤਾਦਾਦ ਦੇ ਵਿੱਚ ਇਹ ਜਥੇਬੰਦੀਆਂ ਆਈਆਂ ਨੇ। ਇਹਨਾਂ ਨੇ ਆ ਕੇ ਆਪਣੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਡੀਆਈ ਸਾਹਿਬ ਨੂੰ ਦੱਸੀ ਆ।
ਸਰ, ਇਹ ਹੈ ਕੀ ਸੀ ਵਿਵਾਦ, ਕੀ ਸੀਗਾ ਸਾਰਾ ਇਹ?
ਇਹ ਵਿਵਾਦ ਤਾਂ ਦੱਸਿਆ, ਜਿਹੜਾ ਪਰਮਜੀਤ ਸਿੰਘ ਭੁੱਲਾ ਨਾਂ ਦਾ ਵਿਅਕਤੀ ਜਿਹੜਾ ਆ, ਇਹ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉੱਥੇ ਉਹ ਕੋਈ ਨ- ਨਜਾਇਜ਼ ਕਬਜ਼ੇ ਕਰਦਾ, ਨਜਾਇਜ਼ ਉਹਦੇ ਤੇ ਪਰਚੇ ਵੀ ਆ ਔਰ ਨਜਾਇਜ਼ ਧਰਨੇ ਲਗਾਉਂਦਾ
ਜੀ।
ਜੀ।
ਤੇ ਮਤਲਬ ਹਰੇਕ ਨੂੰ ਜਿੱਦਾਂ ਅ, ਉੱਥੇ ਦੀ ਪੁਲਿਸ ਤੇ ਵੀ ਜਿਹੜਾ ਧਰਨੇ ਲਗਾ ਕੇ ਦਬਾਅ ਬਣਾ ਕੇ ਰੱਖਦਾ, ਤੇ ਇਹ ਉਹਦੇ ਖਿਲਾਫ ਇਹ ਲੋਕ ਆਏ ਸਨ।
ਸਰ, ਉਹਨਾਂ ਦਾ ਕਹਿਣਾ ਹੈ, ਉਹ ਕਹਿੰਦੇ ਨੇ ਉੱਥੇ ਖੱਡ ਚਲਾਉਂਦਾ, ਖੱਡਾਂ ਤੋਂ ਕਿਹੜੇ ਉੱਥੋਂ ਦੇ ਜਾਂਦੇ ਨੇ, ਉਹ ਗੱਡੀਆਂ ਭਰ ਭਰ ਕੇ ਦੋ ਨੰਬਰ ਦੀਆਂ ਜਾਂਦੀਆਂ ਹੈਗੀਆਂ, ਜਿਸ ਦੇ ਵਿੱਚ ਉਹਨਾਂ ਦੇ ਸੰਬੰਧ ਵਿੱਚ ਜਦੋਂ ਬਾਬਾ ਜੀ ਨੇ ਇਸ ਬਾਰੇ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਮੇਰੇ ਨਾਲ ਵੀ ਉਹਨਾਂ ਨੇ ਮਿਸਬਿਹੇਵ ਜਿਹੜਾ ਕੀਤਾ ਗਿਆ ਸੀ।
ਬਿਲਕੁਲ, ਇਹ ਆ ਬਾਬਾ ਜੀ ਦੇ ਦੱਸਣ ਮੁਤਾਬਕ ਇਹ ਵੀ ਸੀਗਾ, ਜਿਹੜੀ ਜਿਸ ਤਰ੍ਹਾਂ ਦੱਸਿਆ ਵੀ ਉੱਥੇ ਜਿਹੜੀ ਉਹ ਨਜਾਇਜ਼ ਮਾਈਨਿੰਗ ਕਰਦਾ, ਜਦੋਂ ਉਹਨੂੰ ਰੋਕਿਆ ਗਿਆ ਤੇ ਉਹਨੇ ਬਾਬਾ ਜੀ ਦੇ ਨਾਲ ਵੀ ਜਿਹੜਾ ਬਾਬਾ ਲਖਵੀਰ ਸਿੰਘ ਦੇ ਨਾਲ ਵੀ ਮਾੜਾ ਵਿਵਹਾਰ ਕੀਤਾ ਅਤੇ ਉਹ ਤੁਹਾਨੂੰ ਅ, ਮਾੜੇ ਲਫ਼ਜ਼ ਬੋਲੇ ਆ।
ਜੀ। ਕੀ ਹੁਣ ਇਹ ਧਰਨਾ ਚੁਕਾ ਦਿੱਤਾ ਗਿਆ?
ਹਾਂ, ਇਹਨਾਂ ਦਾ ਜਿਹੜਾ ਹੁਣ ਧਰਨਾ ਜਿਹੜਾ ਇੱਥੋਂ ਉਹਨਾਂ ਨਾਲ ਹੋ ਗਈ ਆ, ਉਹਨਾਂ ਦੀ ਕੰਪਲੇਂਟ ਲੈ ਰਹੇ, ਕੰਪਲੇਂਟ ਲੈ ਕੇ ਜਿਹੜੀ ਕਾਰਵਾਈ ਜਿਹੜੀ ਉਹਨੇ ਬਾਬਾ ਜੀ ਨੂੰ ਅਪਸ਼ਬਦ ਬੋਲੇ ਆ, ਔਰ ਜੋ ਉਹਨੇ ਉੱਥੇ ਕੀਤਾ ਉਹਦੇ ਬਾਰੇ ਜੋ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਜਿਹੜੀ ਹੋਰ ਉਹਨਾਂ ਨੇ ਮੇਨ ਚੀਜ਼ ਕਹੀ ਕਿ ਕਹਿੰਦੇ ਦੋ ਹਜ਼ਾਰ ਉੱਨੀ ਦਾ ਇੱਕ ਪਰਚਾ ਸੀਗਾ ਜਿਹਦੇ ਵਿੱਚ ਉਹ ਇਨਵੋਲਵ ਹੈਗੇ ਆ, ਉਹਦੇ ਵਿੱਚ ਹੋਰ ਵੀ ਕੋਈ ਹੈਗੇ ਆ ਤੇ ਉਹਨਾਂ ਨੂੰ ਅੱਜ ਤੱਕ ਅਰੈਸਟ ਨਹੀਂ ਕੀਤਾ ਗਿਆ। ਅਸੀਂ ਉਹਦੀ ਗੱਲ ਉਠਾਈ ਹੈ ਤੇ ਇਹਨਾਂ ਨੇ ਸਾਡੇ ਨਾਲ ਕੀਤੀ।
ਇਹ ਇਹ ਵੀ ਮੈਟਰ ਉਹਨਾਂ ਨੇ ਅੱਜ ਧਿਆਨ ਦੇ ਵਿੱਚ ਲਿਆਂਦਾ ਜੀ। ਇਹਦੇ ਬਾਰੇ ਵੀ ਅਸੀਂ ਅਹ, ਹੁਸ਼ਿਆਰਪੁਰ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਹਨੂੰ ਕਲੀਅਰ ਕਰਾਂਗੇ ਵੀ ਜੇ ਇਹਦੀ ਅਰੈਸਟ ਉਸ ਮਾਮਲੇ ਦੇ ਵਿੱਚ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ।
ਸਰ, ਇਹ ਮਾਮਲਾ ਹੈ ਕਿੱਥੇ ਦਾ ਜੀ ਸਾਰਾ?
ਇਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ ਜੀ।
ਸਰ, ਉਹਨਾਂ ਨੇ ਕਹਿਣਾ ਹੈ ਕਿ ਕਿਹਾ ਕਿ ਇਹ ਬੰਦਾ ਜਿਹੜਾ ਧਰਨੇ ਲਗਾ ਰਿਹਾ ਪੀਓ ਹੈ, ਪਰਚਿਆਂ ਵਿੱਚ ਦੋ ਹਜ਼ਾਰ ਉੱਨੀ ਤੋਂ ਪੀਓ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਹਨਾਂ ਨੂੰ ਗ੍ਰਿ- ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਇਹਨਾਂ ਵੱਲੋਂ।
ਉਹ ਮੈਂ ਹੁਣ ਜਦੋਂ ਅੱਜ ਧਿਆਨ ਦੇ ਵਿੱਚ ਆਇਆ ਸਾਡੇ, ਇਹ ਸਾਰਾ ਇਹਦੇ ਬਾਰੇ ਤਸਦੀਕ ਕਰ ਲਾਂਗੇ ਔਰ ਜੋ ਨਹੀਂ ਹੋਇਆ ਤਾਂ ਉਹਦਾ ਬਾਰੇ ਜੋ ਵੀ ਕਾਰਵਾਈ ਬਣਦੀ ਉਹਦੀ ਕੀਤੀ ਜਾਵੇਗੀ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ 'ਤੇ ਬਹੁਤ ਵੱਡਾ ਪੋਲੀਟੀਕਲ ਪ੍ਰੈਸ਼ਰ ਹੈ ਜਿਹਦੇ ਕਾਰਨ ਜਿਹੜਾ ਇਹ ਅੱਜ।
ਇਹ ਦੇਖਦੇ ਹਾਂ ਜੀ, ਹੁਣ ਜਦੋਂ ਮੈਟਰ ਸਾਰਾ ਹੁਣ ਉਹਨੂੰ ਕਲੀਅਰ ਕਰਾਂਗੇ, ਫਿਰ ਵੇਖਾਂਗੇ ਕਿੰਨਾ ਕੁ ਕਿਹਦੇ ਤੇ ਜਿਹੜਾ ਰਾਜਨੀਤਿਕ ਦਬਾਅ ਹੈ ਜਾਂ ਕੀ ਇਹਦੇ ਵਿੱਚ ਕੀ ਹੈਗਾ
ਠੀਕ ਹੈ ਜੀ।
ਠੀਕ ਹੈ ਸਰ।
ਜਾਂ ਕਿਸ ਤਰ੍ਹਾਂ ਦਾ। Thank you.
Thank.